ਹਾਂਜੀ, ਸੁੱਖ ਬਲੌਗ ਤੁਹਾਡਾ ਬਹੁਤ ਬਹੁਤ welcome, ਧੰਨਵਾਦ ਜੀ ਸਾਡੇ ਨਾਲ ਜੁੜੇ ਤੁਸੀਂ ਸਾਡੇ ਸੱਜਣ ਮਿੱਤਰ ਦੂਰ ਬੈਠੇ ਨੇੜੇ ਜਿੰਨੇ ਵੀ ਹੈ ਨਾ, ਸਾਰਿਆਂ ਨੂੰ ਸੁੱਖ ਬਲੌਗ 'ਚ welcome ਸਾਰਿਆਂ ਦਾ sat Sri ਅਕਾਲ ਜੀ। Sukh Vlogs Boparai ਵੱਲੋਂ ਸਾਰਿਆਂ ਨੂੰ sat Sri ਅਕਾਲ। ਸੋ ਦੋਸਤੋ, ਆਪਾਂ ਅੱਜ ਪਹਿਲੀ ਖਾਦ ਪਾਉਣ ਲੱਗੇ ਆ। ਇੱਧਰ ਹੈਗਾ ਸੋਢੀ, ਬਿਹਾਰ ਤੋਂ ਸਪੈਸ਼ਲ ਸੱਦਿਆ। ਇਹ ਨਾਲ ਗੁਲਸ਼ਨ, ਗੁਲਸ਼ਨ ਇਹ ਵੀ ਮੁੰਡਾ ਪੁਰਾਣਾ ਬਹੁਤ ਜ਼ਿਆਦਾ ਆ ਤੇ ਖਾਦ ਦੇ ਬਹੁਤ ਤਗੜੇ ਮਾਹਰ ਆ। ਇਹ ਖਾਦ ਨੂੰ ਰਲਾ ਕੇ ਪਾਉਂਦੇ ਆ, ਵਧੀਆ ਖਾਦ ਪਾਉਂਦੇ ਆ। ਤੇ ਵੇਖੋ ਕਿੰਦਾ ਖਾਦ ਰਲਾ ਰਹੇ ਆ, ਪੂਰੀ ਮਿਹਨਤ ਕਰ ਰਹੇ ਆ। ਤੇ ਨਾਲ ਸੋਢੀ ਆ, ਸੋਢੀ ਚੋਂ ਬਹੁਤ ਪੁਰਾਣਾ ਬੰਦਾ ਆ, ਇਹ ਮੁੰਡਾ ਪੁਰਾਣਾ ਆ। ਤੇ ਇਹਨਾਂ ਦਾ ਇਹਨਾਂ ਇਕੱਲੀ ਇਕੱਲੀ ਜ਼ਮੀਨ ਦਾ ਪਤਾ, ਫਲਾਨੇ ਪੈਲੀ ਕਿੱਥੇ ਆ, ਫਲਾਨੇ ਕਿੱਥੇ ਆ, ਕੋਈ ਲੋੜ ਨਹੀਂ ਪੈਂਦੀ ਹੈਗੀ ਨਾਲ ਆਉਣ ਦੀ। ਚਲੋ ਵੈਸੇ ਮੈਂ ਆ ਗਿਆ ਤੇ ਇਹ ਤਾਂ ਵੈਸੇ ਇਕੱਲੇ ਆ ਖਾਦ ਪਾ ਜਾਂਦੇ ਆ। ਇਹਨਾਂ ਨੂੰ ਬਸ ਖਾਦ ਦੇ ਦਿਓ, ਦੱਸ ਦਿਓ ਕਿੱਥੇ ਪਾਉਣੀ ਹੈ ਨਾ। ਤੇ ਬਹੁਤ ਮਿਹਨਤੀ ਬੰਦੇ ਆ, ਇਹਨਾਂ ਕਨੈਕਟ ਕਰੋ। ਖਾਦ ਪਾਉਂਦੇ ਬਹੁਤ ਟੌਪ ਦੀ ਪਾਉਂਦੇ ਆ, ਪਾੜਾ ਨਹੀਂ ਛੱਡਦੇ ਖਾਦ ਦਾ। ਤੇ ਜੇ ਦੋਹਰੀ ਪਾਉਣੀ ਪੈ ਜੇ ਦੋਹਰੀ ਪਾਉਂਦੇ ਆ, ਵੈਸੇ ਇਹਨਾਂ ਦੀ ਮਰਜ਼ੀ ਆ, ਖਾਦ ਦਾ ਪਾੜਾ ਨਹੀਂ ਕਹਿੰਦੇ ਰੋ ਭਾਜੀ ਵਧੀਆ ਖਾਦ ਪਾਵਾਂਗੇ। ਤੇ ਸੋਢੀ ਦੱਸ ਆਪਣਾ ਕੋਈ ਵਿਚਾਰ ਦੱਸ ਮਾੜਾ ਜਿਹਾ, ਖਾਦ ਤਾਂ ਮੂੰਹ ਚੱਕ ਮਵਾਸਿਆ ਕਰ। ਇਹ ਆ ਸੋਢੀ, ਸੋਢੀ ਐਂ ਕਰ ਵੀ ਖਾਦ ਪਾਓ ਤੇ ਤੋਂ
ਇੱਕਦਮ ਵਧੀਆ, ਇੱਕ ਨੰਬਰ ਖਾਦ ਪਾਵਾਂਗੇ ਜੀ।
ਉੱਚੀ ਬੋਲ ਮਾੜਾ ਜਿਹਾ,
ਇੱਕ ਨੰਬਰ ਖਾਦ ਪਾਵਾਂਗੇ ਵਧੀਆ, ਜਦੋਂ ਮਰਜ਼ੀ ਗਰੰਟੀ ਸਾਡੀ।
ਕੋਈ ਪਾੜਾ ਨਹੀਂ ਰਹੂਗਾ ਹਾਂ ਦੱਸ ਵੀ ਅਸੀਂ ਦਵਾਈ ਦੀ ਵੀ ਪੂਰੀ ਸਪਰੇਅ ਦਾ ਕੰਮ ਪੂਰਾ ਕਰਦੇ ਹਾਂ,
ਦਵਾਈ ਦੂਬੀ ਸਪਰੇ ਸੁਪਰੇ ਜਿਹੜਾ ਦਿਹਾੜੀ ਵਗੈਰਾ ਸਭ ਕੰਮ ਕਰਦੇ ਸੀ ਬੋਪਰਾ ਪਿੰਡ 'ਚ।
ਬੋਪਰਾ ਪਿੰਡ 'ਚ ਸਾਡੇ ਕੋਲ ਰਹਿੰਦੇ ਆ, ਇਹ ਪੁਰਾਣੇ ਬੰਦੇ ਹੋ ਗਏ ਨਾ, ਵੀਹ ਵੀਹ ਸਾਲ ਹੋ ਗਏ ਰਹਿੰਦਿਆਂ ਨੂੰ। ਤੇ ਆਹ ਗੁਲਸ਼ਨ ਇੱਧਰ ਮੂੰਹ ਕਰ ਉਹ ਤੁਸੀਂ, ਆਹ ਗੁਲਸ਼ਨ ਆ, ਇਹ ਥੋੜ੍ਹਾ ਨਾਰਾਜ਼ ਹੋ ਕੇ ਬੋਪਰਾ ਛੱਡ ਕੇ ਬਜਾਜੀ ਚਲਾ ਗਿਆ ਆ ਤੇ ਕਮਜ਼ੋਰ ਹੋ ਗਿਆ ਥੋੜ੍ਹਾ ਜਿਹਾ ਆਂਦਾ ਵੈਸੇ ਉੱਥੇ ਜਾਣ ਨਾਲ। ਕੋਈ ਨਹੀਂ, ਇਹਨੂੰ ਪਿੰਡ ਲਿਆਉਣਾ ਤੇ ਬੋਪਰਾ ਫਿਰ ਦੁਬਾਰਾ। ਤੇ ਆਪਣੇ ਕੋਲ ਹੈਗਾ ਆ ਘਰ ਆਪਣੇ ਸੱਜਣ ਮਿੱਤਰ ਦਾ, ਉਹ ਦੇਖਦੇ ਆ ਜੇ ਤੋਂ ਸੈਟਿੰਗ ਹੋਈ ਤਾਂ ਉਹ ਦੇਵਾਂਗੇ ਇਹਨੂੰ, ਨਹੀਂ ਤਾਂ ਫਿਰ ਗਰਮੀ ਬਹੁਤ ਆ ਜੀ, ਗਰਮੀ ਕਰਕੇ ਨਾ ਪਸੀਨਾ ਆਈ ਜਾਂਦਾ ਆ। ਦੇਖੋ ਖਾਦ ਰਲਾ ਰਹੇ ਆ, ਐ ਧੂੰਆਂ ਕੱਢਦਾ ਖਾਦ ਦਾ ਇਹਨਾਂ ਨੇ ਕਿ ਖਾਦ ਕਿੱਥੇ ਜਾਣੀ ਆ, ਖਾਦ ਜਾਓ ਖੇਤ ਦੇ ਵਿੱਚ ਹੁਣ। ਤੇ ਐ ਰਲਾ ਲਓ ਚੰਗੀ ਤਰ੍ਹਾਂ। ਹੈ ਇਹ 'ਚ ਆਪਾਂ ਪਾਈ ਆ ਖਾਦ, ਪਹਿਲੀ ਖਾਦ ਜੀ, ਦੋਵਾਂ ਖੱਤਿਆਂ ਨੂੰ ਸ਼ੁਰੂਆਤ ਕਰਨ ਲੱਗੇ ਆ ਤੇ ਸੋ ਤਿੰਨਾਂ ਖੱਤਿਆਂ ਨੂੰ, ਬਾਕੀ ਬਾਅਦ ਚ ਪਾਵਾਂਗੇ। ਇੱਕ ਬੋਰਾ ਖੇਤ ਨੂੰ ਪੋਟਾਸ਼ ਦਾ, ਇੱਕ ਸੁਪਰ ਦਾ, ਇੱਕ ਡਾਇਆ ਦਾ, ਤਿੰਨ ਖਾਦਾਂ ਪਾਈ ਦੀਆਂ ਆਪਾਂ ਖੇਤ ਨੂੰ। ਤੇ ਬਾਕੀ ਹੁਣ ਤਾਂ ਛੱਟਾ ਦਿੰਦੇ ਦਿਖਾਵਾਂ, ਛੱਟਾ ਕਿੰਨਾ ਵਧੀਆ ਮਾਰਦੇ ਆ ਇਹ। ਅੱਜ ਬੱਤੀ ਲੇਟ ਆਈ ਆ, ਪਾਣੀ ਪੂਣੀ ਅੱਜ ਗਰਮੀ ਕਰਕੇ ਖੇਤਾਂ ਘੱਟ ਹੀ ਆ, ਵੈਸੇ ਕੋਈ ਗੱਲ ਨਹੀਂ ਬਥੇਰਾ।
ਪਾਣੀ ਹੋਇਆ ਨਾ ਆ, ਆਹ ਆਪਾਂ ਲਾ ਦੇਣਾ ਕੱਲ੍ਹ ਨੂੰ। ਹੁਣ ਇੱਧਰਲਾ ਉਹ ਪਨੀਰੀ ਆਪਾਂ ਵੇਚਣੀ, ਵਿਕਾਊ ਪਨੀਰੀ ਆਪਣੀ, ਪਰਲੀ ਨਾਲ ਆਪਣਾ ਸਰਦਾ ਬਹੁਤ ਵਧੀਆ ਤੇ ਇਹ ਵਿਕਾਊ ਕਰ ਦਿੱਤੀ ਆ। ਇਹਦੇ ਗਾਹਕ ਆਏ ਸੀਗੇ ਵੀ ਜੇ ਆਪਾਂ ਕਿਸੇ ਨੂੰ ਫ੍ਰੀ ਨਹੀਂ ਦੇਣੀ ਹੈਗੀ, ਕਿਉਂਕਿ ਆਪਾਂ ਚੀਜ਼ਾਂ ਫ੍ਰੀ ਦੇ ਦੇ ਦੇਖ ਲਈਆਂ ਆ, ਕੋਈ ਕਿਸੇ ਦੀ ਕਦਰ ਕੁਦਰ ਨਹੀਂ ਕਰਦਾ ਹੈਗਾ। ਇਸ ਕਰਕੇ ਨਾ, ਕਿਉਂਕਿ ਜਦੋਂ ਆਪਾਂ ਲੋੜ ਪੈਂਦੀ ਆ ਤਾਂ ਫਿਰ ਲੋਕੀ ਕੋਰੇ ਚੱਲਦੇ ਆ, ਤਾਂ ਆਪਾਂ ਵੀ ਹਿਸਾਬ ਲਾ ਲਿਆ ਕੋਰੇ ਚੱਲਣਾ ਆ। ਸਿੱਧੀ ਜਿਹੀ ਗੱਲ ਆ ਵੀ ਆਪਾਂ ਇੰਨੀ ਮਿਹਨਤ ਕਰੀਦੀ ਪਨੀਰੀ 'ਤੇ, ਇਹਨੂੰ ਕਿੰਦਾ ਬੀਜਦੇ ਆ, ਇਹਨੂੰ ਉਂਗਰਦੀ ਆ, ਫਿਰ ਇਹਦਾ ਥਾਂ ਲੇਵਲ ਕਰੀਦਾ ਆ, ਫਿਰ ਇਹਨੂੰ ਬੀਜੀਦਾ, ਫਿਰ ਦੇਖਭਾਲ ਕਰੀਦੀ ਆ। ਤੇ ਇਹ ਤਾਂ ਆਪਣੀ ਵਿਕ ਹੀ ਗਈ ਤਕਰੀਬਨ ਪਨੀਰੀ ਨਾ, ਕੋਈ ਏਡੀ ਗੱਲ ਨਹੀਂ ਗੀ। ਇਸ ਕਰਕੇ ਨਾ ਹੁਣ ਕਹਿੰਦੇ ਲਿਹਾਜ਼ਬਾਜ਼ੀਆਂ ਆਪਾਂ ਛੱਡ ਦਿੱਤੀਆਂ ਆ, ਕੋਈ ਲਿਹਾਜ਼ਬਾਜ਼ੀ ਨਹੀਂ ਕਰਨੀ ਕਿਸੇ ਨਾਲ। ਤੇ ਕਿਉਂਕਿ ਅੱਜ ਕੱਲ੍ਹ ਦੁਨੀਆ ਜਿਹੜੀ ਨਾ ਬਹੁਤ ਜ਼ਿਆਦਾ ਕੋਰੀ ਹੋ ਗਈ ਆ, ਉਹਨਾਂ ਵੱਲ ਦੇਖ ਕੇ ਆਪਾਂ ਨੂੰ ਅਕਲ ਆ ਗਈ ਆ ਵੀ ਕੀ ਉਹ ਕਰਦੇ, ਆਪਾਂ ਕੀ ਕਰਨਾ ਹੈ ਨਾ। ਤੇ ਦੋ ਤਿੰਨ ਦਾ ਸਾਢੇ ਤਿੰਨ ਦਾ ਟਾਈਮ ਆ ਤੇ ਚਲੋ ਵਧੀਆ ਗੱਲ ਆ। ਤੇ ਇੱਕ ਸੌ ਇਕੱਤੀ ਦੀ ਪਨੀਰੀ ਆ ਇਹ, ਪਰਲੀ ਤਿੰਨ ਸੌ ਇੱਕੀ ਆ। ਪਨੀਰੀ ਦੀ ਗਰੋਥ ਦੇਖੋ ਕਿੰਨੀ ਵਧੀਆ ਆ। ਇਹਨੂੰ ਆਪਾਂ ਕੈਲਡਰ ਵੀ ਪਾ ਦਿੱਤੀ ਆ ਤੇ ਕੋਰਾਜਨ ਵੀ ਪਾ ਤਾ ਢੱਕਣ ਇੱਕ ਥੱਲੇ ਗੋਭ ਦੀ ਸੁੰਡੀ ਤੋਂ। ਫਿਰ ਆਪਾਂ ਇਹਨੂੰ ਚਲੋ ਜਿੰਕ ਵੀ ਪਾ ਤੀ ਚਾਰ ਕਿੱਲੋ। ਲਓ ਜੀ, ਹੋ ਗਿਆ ਸ਼ੁਰੂ। ਸੋਢੀ ਤੇ ਗੁਲਸ਼ਨ ਪਾ ਰਹੇ ਆ ਖਾਦ ਝੋਨੇ ਨੂੰ। ਇਹਦਾ ਹੁਣ ਜਾਲਾ ਪੈਣਾ ਝੋਨੇ ਵਿੱਚ, ਜਾਲਾ ਪੈ ਗਿਆ ਤੇ ਕੱਖ ਨਹੀਂ ਜੰਮਣਾ। ਤੇ ਝੋਨਾ ਆਪਣਾ ਤੁਰਿਆ ਹੋਇਆ ਆ ਤੇ ਲਾਇਆ ਮੁਮਤਾਜ਼ ਪਾਰਟੀ ਨੇ ਆ ਤੇ ਖਾਦ ਪਾਉਣ ਨੂੰ ਆਪਾਂ ਰੱਖਿਆ ਸੋਢੀ ਤੇ ਗੁਲਸ਼ਨ। ਥੋੜਾ ਬੰਦੇ ਵੱਲ ਨੂੰ ਹੋ, ਮਾੜਾ ਬੰਦੇ ਵੱਲ ਨੂੰ, ਮਾੜਾ ਬੰਦੇ ਵੱਲ ਨੂੰ ਹੋ, ਵਿੰਗਾ ਹੋ ਗਿਆ। ਪਾੜਾ ਕੋ ਰਹਿ ਜਾਓ, ਠੀਕ ਹੈ ਨਾ? ਪਹਿਲੀ ਖਾਦ ਨੇ ਚੱਕਣਾ ਕੰਮ ਨੂੰ ਚੱਕਣਾ ਦਾ, ਅਗਲੀਆਂ ਖਾਦਾਂ ਨੇ ਏਡਾ ਖਾਦ, ਪਹਿਲੀ ਖਾਦ ਪੈਰੋਂ ਚੱਕ ਦਿੰਦੀ ਆ, ਕਿਉਂਕਿ ਪਹਿਲੀ ਖਾਦ ਦਾ ਹੀ ਹੁੰਦਾ ਆ ਜੋ ਕੰਮ ਹੁੰਦਾ ਆ, ਉਸ ਤੋਂ ਬਾਅਦ ਵਿੱਚ ਫਿਰ ਅਗਲੀਆਂ ਖਾਦਾਂ ਆਪਣਾ ਕੰਮ ਕਰਦਾ ਆ। ਪੈਂਦੇ ਪੈਰੋਂ ਫਸਲ ਉੱਠ ਪਈ ਨਾ, ਸਮਝੋ ਕਾਮਯਾਬ ਆ। ਜੇ ਪੈਂਦੇ ਪੈਰਾਂ ਫਸਲ ਉੱਠੀ ਤੇ ਜੋ ਮਰਜ਼ੀ ਕਰੀਓ, ਮੁੜ ਕੇ ਉਹ ਮਰੇ ਮੁੜ ਕੇ ਲਾਉਣਾ ਗੱਲ ਹੋ ਜਾਂਦੀ ਆ।
ਆਪਣਾ ਮੈਰਾ ਆ ਜੀ, ਟਿੱਬਾ ਆ, ਝੋਨਾ ਹੁੰਦਾ ਬਹੁਤ ਸੋਹਣਾ ਇੱਥੇ। ਕਹਿਣ ਦਾ ਭਾਵ ਕਿ ਝੋਨਾ ਗਲਦਾ ਨਹੀਂ, ਪਾਣੀ ਜਿੰਨਾ ਮਰਜ਼ੀ ਖੜ੍ਹਾ ਹੋ ਜਾਵੇ, ਸੁੱਕ ਜਾਂਦਾ ਛੇਤੀ, ਦਿਹਾੜੀ ਖਾਂਡੀ ਕੱਢਦਾ ਆ ਤੇ ਝੋਨਾ ਪੂਰਾ ਹੁੰਦਾ ਆ।